ਹਾਂਜੀ ਮਿੱਤਰੋ, ਤੇ ਅੱਜ ਆਏ ਸੀ ਪਿੰਡ ਖੋਸੇ ਕੋਟਲੇ। ਬਾਹਰ ਆਪਣੇ ਕੋਠੀ ਦੇ ਬਾਹਰ ਰਹਿੰਦੀ ਸੀ ਫਰਸ਼ ਲੱਗਣ ਵਾਲੀ। ਪਹਿਲਾਂ ਇਹ ਪਲਾਨ ਕਰਦੇ ਸੀਗੇ ਵੀ ਇੰਟਰਲੋਕ ਲਾਉਣੀ ਆ, ਫਿਰ ਇੰਟਰਲੋਕ ਕੈਂਸਲ ਕਰਕੇ ਟਾਈਲਾਂ ਲਾਉਣੀਆਂ। ਹੁਣ ਇਹ 'ਚ ਭਰਾਂਗੇ ਚਿਪਸ ਤੇ ਕੰਮ ਆਪਣਾ ਚੱਲੀ ਜਾਂਦਾ। ਸੋ ਅੱਜ ਆਏ ਸੀ, ਇੱਕ ਕੈਮਰਾ ਵੀ ਲਾਉਣਾ ਸੀ, ਬਾਕੀ ਕੈਮਰੇ ਚੈੱਕ ਕਰਨੇ ਸੀ ਤੇ ਵੀਰ ਆਵੇ ਆਪਣੇ ਨਾਲ ਆਇਆ।
ਹਾਂ ਹਾਂ, ਫਿਰ ਰੀਡਾਂ ਜੀ ਤਾਰ ਤਾਂ ਨਹੀਂ ਛੇਤੀ ਖਰਾਬ ਹੁੰਦੀ ਅੰਦਰੋਂ? ਹੂੰ। ਤੇ ਪੰਜ ਸੱਤ ਦਿਨ ਹੀ ਹੋ ਗਏ ਬੰਦ ਹੋਏ ਨੂੰ।
ਕਿੰਨੇ ਸਾਲ ਹੋਏ?
ਪੰਜ ਸੱਤ ਦਿਨ ਹੀ ਹੋਏ ਮੈਂ ਕਿਹਾ ਬੰਦ ਹੋਏ ਨੂੰ ਤਾਂ। ਉਹ ਤਾਂ ਸਾਲ ਹੋਇਆ ਹਜੇ ਹੋਣਾ ਸਾਲ ਇਹਨਾਂ ਨੂੰ ਅਪ੍ਰੈਲ ਚ ਲੱਗਿਆ। ਇੱਕ ਵਿਜ਼ਨ ਲਾ ਦੇ ਭਾਈ ਨਵਾਂ। ਆਜੂ ਲੋਟ।
ਲਓ ਬਈ, ਹੁਣ ਆ ਗਿਆ ਮੋਗੇ ਸ਼ਹਿਰ ਤੇ ਆਪਾਂ ਵੇਖਦੇ ਆ ਮਾਰਬਲ ਪੱਥਰ। ਆਪਾਂ ਭਲੂਰ ਲਾਉਣਾ ਸੀ ਥੜੀ ਮੰਜ਼ਲ ਤੇ, ਤੇ ਟਰਾਈ ਕਰਦੇ ਆ ਕੀ ਰੇਟ ਆ ਤੇ ਕੀ ਹਿਸਾਬ ਕਿਤਾਬ ਆ।
ਅਠਾਰਾਂ ਚੌਵੀ ਕੀ ਰੇਟ ਲੱਗੂ ਘੱਟੋ ਘੱਟ? ਟਰੈਂਟੋ ਪੱਚੀ ਰੁਪਏ।
ਪੱਚੀ।
ਉਹ ਯਾਰ ਉਹਦੇ ਚ ਦੋਨੋਂ ਸਾਈਡਾਂ ਤੇ ਵੱਲ ਬਹੁਤ ਪੈਂਦੇ ਨੇ ਬਾਹਾਂ ਤੇ, ਫਿਰ ਜਿਹੜੇ ਨਿਚਲੇ ਵੱਲ ਤੇ ਉਹ ਪੈਰਾਂ ਦੇ ਵੱਲ ਨੂੰ ਵੱਲ ਬਹੁਤ।
ਇਹ ਤਾਂ ਅਠੱਤੀ ਰੁਪਏ ਮਕਰਾਣਾ। ਆਹ ਸਾਈਜ਼ ਜੀ ਆਹ ਕਿੰਨਾ ਕਿੰਨਾ ਸੀ? ਬਾਰਾਂ ਅਠਾਰਾਂ ਮਕਰਾਣਾ।
ਆਹ ਆਪਾਂ ਲਾਉਣਾ ਕੰਧਾਂ ਦੀਆਂ ਸਾਈਡਾਂ ਤੇ ਟੁਕੜੀ ਦੋ ਦੋ ਤਿੰਨ ਤਿੰਨ ਫੁੱਟ ਲਾਵਾਂਗੇ। ਇਹ ਵੀ ਡਿਜ਼ਾਈਨ ਦੇਖਦਾ ਪਿਆ ਸੀ ਮੈਂ। ਟਰਾਈਆਂ ਆਪਾਂ ਕਾਫੀ ਜਗ੍ਹਾ ਮਾਰੇ ਆਏ ਆ ਤੇ ਫਿਰ ਕਿਸੇ ਦਿਨ ਆਪਾਂ ਲੈ ਕੇ ਜਾਵਾਂਗੇ। ਤੇ ਫਰਸ਼ ਵੀ ਆਪਣੀ ਖਿੱਚ ਰਹੇ ਆ ਮਿਸਤਰੀ ਵੀ, ਕੰਮ ਖਿੱਚੀ ਆਉਂਦੇ ਪੂਰਾ। ਓਏ ਲੱਗਦੇ ਨੀ ਹੁੰਦੀਆਂ ਨੇ ਤੇ ਕਹਿੰਦੇ ਹੁੰਦੀਆਂ ਨੇ। ਲਓ ਵੀ ਮਿੱਤਰੋ, ਬਣਾਉਣ ਲੱਗੇ ਆ ਚਾਹ। ਸੋ ਡੈਡੀ ਹੈਗਾ ਇਕੱਲਾ, ਫਿਰ ਚਾਹ ਤਾਂ ਬਣਾਉਣੀ ਪੈਂਦੀ ਹੈ। ਡੈਡੀ ਬਣਾਉਣ ਲੱਗਾ, ਮੈਂ ਚੱਲ ਮੈਂ ਬਣਾ ਕੇ ਪਿਆ ਦਿੰਦਾ। ਚਾਰ ਵਾਰੀ ਚਾਹ ਪੀਂਦੇ ਆ, ਕੰਮ ਠੇਕੇ ਤੇ ਆ, ਫਰਸ਼ ਵਧੀਆ ਲੱਗੀ ਜਾਂਦੀ ਆ। ਇਹ ਕਈ ਸਕੀਮਾਂ ਬਣ ਗਈਆਂ, ਇੰਟਰਲੋਕ ਲਾਉਣੀਆਂ, ਟਾਈਲਾਂ ਲਾਉਣੀਆਂ। ਫਿਰ ਇੰਟਰਲੋਕ ਲਾਉਂਦੇ ਸੀ ਤਾਂ ਮੁਰਕ ਬਹੁਤ ਸੀ, ਤੇ ਹੁਣ ਟਾਈਲਾਂ, ਫਿਰ ਚੱਲੀ ਜਾਂਦਾ ਕੰਮ ਠੇਕੇ ਤੇ।
ਚਾਹ ਆਪਣੀ ਬਣੀ ਜਾਂਦੀ ਆ ਤੇ ਕੈਮਰੇ ਆਪਾਂ ਕਰਤੇ ਡਨ। ਇੱਕ ਕੈਮਰਾ ਨਵਾਂ ਲਵਾਉਣਾ ਸੀਗਾ ਸੋ ਬਾਹਰ ਫਰੰਟ ਤੇ, ਤੇ ਬਾਕੀ ਤਿੰਨਾਂ ਦੀ ਸੈਟਿੰਗ ਕਰਨ ਵਾਲੀ ਸੀ, ਉਹ ਸੈਟਿੰਗ ਕਰਾਤੀ ਆ। ਤੇ ਇੱਥੇ ਥੋੜ੍ਹਾ ਜਿਹਾ ਕੰਮ ਸੀ, ਕੈਮਰੇ ਵਾਲੇ ਨੂੰ ਮੈਂ ਚੜ੍ਹਾਤਾ ਬੱਸ 'ਤੇ ਮੋਗਿਓ। ਚਾਰ ਕੁ ਵਜੇ ਮੈਨੂੰ ਇੱਥੇ ਕੰਮ ਸੀਗਾ ਤੇ ਹੁਣ ਮੈਂ ਮੋਗਿਓ ਆਇਆ ਪੱਥਰ ਪੁੱਥਰ ਵੇਖ ਕੇ। ਪੱਥਰ ਲਵਾਉਣਾ ਆਪਾਂ ਮਾਰਬਲ ਥੱਲੇ ਉੱਥੇ ਪਿੰਡ ਭਲੂਰ। ਸੋ ਟਰਾਈ ਕਰਕੇ ਆਇਆ ਸੀ, ਦੇਖਦੇ ਹਾਂ ਥੋੜ੍ਹੇ ਦਿਨਾਂ ਤੱਕ। ਇਹ ਟਰਾਈ ਕਰਕੇ ਆਇਆ, ਦੇਖ ਕੇ ਆਇਆ ਕੀ ਰੇਟ ਰੂਟ ਆ। ਸੋ ਹੁਣ ਚਾਹ ਬਣਾ ਕੇ ਇਹਨਾਂ ਨੂੰ ਪਿਆ ਦਈਏ ਤੇ ਫਿਰ ਇੱਥੋਂ ਕੰਮ ਨਿਬੇੜ ਕੇ ਅਸੀਂ ਚੱਲਾਂਗੇ ਪਿੰਡ ਨੂੰ। ਮੱਛਰ ਬਹੁਤ ਆ ਬਾਈ, ਬਾਹਲਾ ਜ਼ਿਆਦਾ ਮੱਛਰ ਆ। ਮੈਂ ਕਹਿੰਦਾ ਤਿੰਨ ਵਜੇ ਤੋਂ ਬਾਅਦ ਤਾਂ ਨਾ ਔਖਾ ਹੀ ਬਹੁਤ ਆ। ਮੈਂ ਤਾਂ ਮੋਟਰਸਾਈਕਲ ਤੇ ਆ ਕੇ ਪੰਗਾ ਹੀ ਲੈ ਲਿਆ, ਸਿਰ ਸਾਰਾ ਭਰ ਗਿਆ, ਬਾਹਲਾ ਔਖਾ ਮੱਛਰ ਦਾ। ਸ਼ਾਮ ਹੋ ਗਈ, ਪੰਜ ਵੱਜ ਗਏ, ਸਾਢੇ ਪੰਜ, ਹੁਣ ਚੱਲਦੇ ਆ ਪਿੰਡ ਨੂੰ। ਹਾਏ ਮੱਛਰ ਨਾਲ ਸਾਰਾ ਭਰ ਗਿਆ ਮੂੰਹ। ਲਿਓ ਬਾਈ ਪਹੁੰਚ ਗਏ ਘਰੇ ਸਵਾ ਸੱਤ, ਪਰ ਉਸ ਤੋਂ ਪਹਿਲਾਂ ਅੰਦਰ ਦੀ ਲਿਆ ਕੇ ਦਿੱਤੀ ਵਰਦੀ। ਦਿਲ ਕਿਵੇਂ ਬਣ ਗਈ ਵਰਦੀ?
ਵਧੀਆ।
ਵਧੀਆ।
ਹਾਂਜੀ ਹਾਂਜੀ।
ਚੱਲ ਪ੍ਰੈਸ ਕਰਨ ਲੱਗਾ।
ਹਾਂ, ਉਹਨਾਂ ਨੇ ਕੀਤੀ, ਮੈਂ ਵੈਸੇ ਕਰੂੰਗਾ।
ਚਾਅ ਬਹੁਤ ਆ ਸਕੂਲ ਜਾਣ ਦਾ।
ਹਾਂਜੀ।
ਚਲੋ ਕੱਲ੍ਹ ਨੂੰ ਹੈਗਾ ਬਾਈ ਫਸਟ ਅਪ੍ਰੈਲ ਤੇ ਵਰਦੀ ਦਿਲਪ੍ਰੀਤ ਦੀ ਗਈ ਆ ਬਦਲ। ਹੁਣ ਹੁਣ ਸੂਟ ਤੇ ਸਲਵਾਰ ਪਾਇਆ ਕਰੂ ਹੈਂ।
ਹਾਂਜੀ।
ਚੱਲ ਵਧੀਆ ਹੋ ਗਿਆ ਹਨਾ। ਆਹੋ ਆ ਪ੍ਰੈਸ ਕਰਨ ਵਾਲਾ ਨਾ।
ਆਵੇ ਚੀਜ਼।
ਹੂੰ, ਮੇਰਾ ਪੁੱਤ ਸਲਵਾਰ ਸੂਟ ਵਾਲਾ ਹੋ ਗਿਆ।
ਹਾਂਜੀ।
ਹੂੰ।
ਹਾਂਜੀ।
ਪਹਿਲਾਂ ਟੈਨਸ਼ਨ ਲੈ ਗਿਆ ਸੀ, ਕਹਿੰਦਾ ਮੇਰਾ ਸੋਹਣਾ ਨਹੀਂ ਸਿਉਂਤਾ। ਮੈਂ ਕਿਹਾ ਵਧੀਆ ਪੁੱਤ ਸਿਉਂਤਾ, ਵਧੀਆ ਟੌਪ ਦਾ ਸਿਉਂਤਾ ਹਨਾ। ਜਿਹੜਾ ਦੂਜਾ ਸਵਾਵਾਂਗੇ ਉਹ ਉਹਦੇ ਨਾਲ ਨਾਲੇ ਇਹਦੇ ਨਾਲ ਫਰਕ ਪ- ਪਤਾ ਲੱਗ ਜੂ ਤੈਨੂੰ।
ਹਾਂਜੀ। ਫਿਰ ਹੋਟਲ ਫਿਰ।
ਠੀਕ ਹੈ।
ਬਸ ਠੀਕ ਆ।
ਨਹੀਂ ਨਹੀਂ ਠੀਕ ਹੈ, ਨਹੀਂ ਸਿਉਂਤਾ ਤਾਂ ਵਧੀਆ। ਕਈ ਵਾਰੀ ਕਿਉਂਕਿ ਹੁਣ ਨਵੇਂ ਸਿਰੋਂ ਪਾਉਣੀ ਆ, ਕਿਉਂਕਿ ਇੱਕ ਪਹਿਲਾਂ ਸਕਲਟ ਤੇ ਸ਼ਰਟ ਪਾਉਂਦੀ ਸੀ, ਉਹਦਾ ਤੇ ਇਹਦਾ ਹਿਸਾਬ ਕਿਤਾਬ ਦਾ ਪੁੱਤ ਕਮੀਜ਼ ਤੇ ਸਲਵਾਰ ਦਾ ਫਰਕ ਹੁੰਦਾ, ਪਰ ਤੈਨੂੰ ਉਵੇਂ ਹੀ ਹੋ ਜਾਣਾ।
ਵੀ ਕਦੇ ਪਾਇਆ ਨਹੀਂ ਮੈਂ ਘਰੇ ਵੀ ਪਲਾਜ਼ੋ ਹੀ ਪਾਇਆ।
ਹਾਂ ਥੋੜਾ ਟਾਈਟ ਸੀ, ਹੁਣ ਥੋੜਾ ਜਿਹਾ ਕਰਾ ਕੇ ਲਿਆ। ਤੇ ਆਹ ਥੋੜੇ ਜਿਹੇ ਹਨਾ ਮਿੱਧੇ ਜਿਹੇ ਗਏ ਆ, ਖਾ ਲਿਓ ਪਹਿਲਾਂ ਹੀ। ਆ ਵੱਜ ਵੱਜ ਨਾ ਨਾਲ ਆਵੇ।
ਇਹ ਨੱਪੇ ਗਏ ਦਾਬ ਜੀ ਉੱਪਰ ਰੱਖਣੇ ਸੀ ਹੌਲੀ ਕਿਤੇ।
ਹਾਂ ਇਹ ਕੱਟ ਦਿਓ। ਕਾਹਦੀ ਸਬਜ਼ੀ ਬਣਾਈ ਹੈ?
ਬੰਦ ਗੋਭੀ।
ਬੰਦ ਗੋਭੀ। ਹੁਣ ਤਾਂ ਨੈਤੀ ਕੱਲ ਨੂੰ ਤਰੀ ਵਾਲੀ ਬਣਾਇਆ, ਦੋ ਤਿੰਨ ਦਿਨ ਹੋ ਗਏ ਬੰਦ ਗੋਭੀ ਖਾਂਦੇ ਨੂੰ। ਦਿਲੇ ਖੁਸ਼ੀ ਕਿਵੇਂ ਫਿਰ?
ਵਧੀਆ।
ਤੇਰੀ ਵੀ ਤਿਆਰੀ ਪੂਰੀ?
ਹੋਰ।
ਚਲੋ ਨਵੀਆਂ ਕਲਾਸਾਂ ਦੀ ਤਿਆਰੀ। ਸਵਾ ਸੱਤ ਹੋ ਗਏ, ਹੁਣ ਰੋਟੀ ਪਾਣੀ ਖਾਂਦੇ ਆ ਤੇ ਫਿਰ vlog ਸਵੇਰੇ ਕੰਟੀਨਿਊ ਕਰਾਂਗੇ।